ਇਸ ਵੇਲੇ ਅਸੀਂ ਜੱਟਾ ਪੱਛੀਆ ਤੋਂ ਜਿਹੜੀ ਬੰਨ ਜਾਂਦਾ ਹੈ ਨਾ, ਇੱਕ ਧੁੱਸੀ ਜਾਂਦੀ ਆ ਘੋਨੇਵਾਲ ਤੇ ਮਾਛੀ ਵਾਲੇ ਨੂੰ, ਉਹਦੇ ਤੇ ਖੜੇ ਆ। ਔਰ ਇੱਥੇ ਦੋ ਵੱਡੇ ਪਾੜ ਪਏ ਸੀ ਕਰੀਬ ਬਾਰਾਂ, ਮਤਲਬ ਤਿੰਨ ਕਿੱਲਿਆਂ ਦੇ, ਤਿੰਨ ਚਾਰ ਕਿੱਲਿਆਂ ਦੇ ਪਾੜ। ਅਜੇ ਮਿੰਤੀ ਨਹੀਂ ਹੋ ਸਕਦੀ ਕਿਉਂਕਿ ਸਾਹਮਣੇ ਇੱਕ ਇੱਕ ਤੇ ਅੱਧਾ, ਮਤਲਬ ਚੌਥਾ ਹਿੱਸਾ ਪੂਰੇ ਹੈਗਾ, ਤਿੰਨ ਹਿੱਸੇ ਅਜੇ ਰਹਿੰਦੇ ਨੇ। ਔਰ ਮੈਂ ਧੰਨਵਾਦ ਦਿਆਂ ਕਰਦਾ ਹਾਂ ਬਾਬਾ ਜੀ ਦਾ, ਬਾਬਾ ਜਗਤਾਰ ਸਿੰਘ ਜੀ ਤਰਨਤਾਰਨ ਵਾਲੇ, ਜਿਨ੍ਹਾਂ ਦੀ ਰਹਿਨਮਾਈ ਦੇ ਹੇਠ ਮਹਾਂਪੁਰਸ਼ ਬਾਬਾ ਜੋਗਾ ਸਿੰਘ ਜੀ ਤੇ ਬਾਬਾ ਗੁਰਮੀਤ ਸਿੰਘ ਜੀ ਇਹ ਸੇਵਾ ਇੱਥੇ ਕਰਾ ਰਹੇ ਆ। ਔਰ ਡੀਸੀ ਸਾਹਿਬ ਇਹਨਾਂ ਤੋਂ ਸੇਵਾ ਸ਼ੁਰੂ ਕਰਾ ਕੇ ਗਏ ਨੇ। ਔਰ ਇਹ ਸੰਗਤ ਜਿਹੜੀ ਇਹਨਾਂ ਦੀ ਆ, ਇਹ ਸਾਰੀ ਤਕਰੀਬਨ ਮੈਂ ਹੁਣ ਇੱਥੇ ਆਇਆ ਮੌਕੇ ਤੇ, ਸਾਰੀ ਹਰਿਆਣੇ ਤੋਂ ਆਈ ਆ। ਔਰ ਸਾਡੀਆਂ ਮਾਵਾਂ, ਸਾਡੀਆਂ ਭੈਣਾਂ, ਤੁਸੀਂ ਹੁਣ ਵੇਖੋਗੇ, ਤੁਹਾਨੂੰ ਮੈਂ ਵੀਡੀਓ 'ਚ ਵੀ ਵਿਖਾ ਦੂੰਗਾ ਵੀ ਕਿੰਨੀ ਏਜ ਵਾਲੇ ਲੋਕ ਨੇ ਜਿਹੜੇ ਇੱਥੇ ਰਹਿ ਕੇ ਸੇਵਾ ਕਰ ਰਹੇ ਨੇ ਹਰਿਆਣੇ ਤੋਂ ਮਾਝੇ ਦੀ ਧਰਤੀ 'ਚ ਮਿੱਟੀ ਪਾ ਰਹੇ ਨੇ। ਬੰਨ ਦਾ ਬੜਾ ਵਧੀਆ ਤਰੀਕਾ ਹੈ ਕਿ ਇੱਕ ਸਾਈਡ ਤੇ ਬੋਰੇ ਲੱਗਣੇ ਨੇ, ਵਿਚਕਾਏ ਮਿੱਟੀ ਪੈ ਕੇ ਦੋਵਾਂ ਸਾਈਡਾਂ ਤੇ ਬੋਰੇ ਲਾ ਕੇ ਫੇਰ ਇਹਨੂੰ ਪ੍ਰੋਪਰ, ਕਿਉਂਕਿ ਮਿੱਟੀ ਦੇ ਪਾਣੀ ਰਿਸੇ ਨਾ, ਇਸ ਤਰੀਕੇ ਦਾ ਬੰਨ ਨੇ ਬੰਨ ਰਹੇ ਨੇ ਮਹਾਂਪੁਰਸ਼। ਮੈਂ ਇਹਨਾਂ ਦਾ ਧੰਨਵਾਦ ਵੀ ਕਰਦਾ। ਮੈਂ ਇਸ ਇਲਾਕੇ ਦੀ ਸੰਗਤ ਨੂੰ, ਖਾਸ ਕਰ ਮਾਝੇ ਵਾਲਿਆਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਸੇਵਾ ਤਿੰਨ ਚਾਰ ਚੱਲ ਰਹੀਆਂ ਨੇ ਇੱਥੇ ਇਸ ਵੇਲੇ। ਇੱਕ ਗੁਰੂ ਕੇ ਬਾਗ ਵਾਲੇ ਬਾਬਾ ਜੀ ਕਰ ਰਹੇ ਨੇ, ਇੱਕ ਬਾਬਾ ਜੀ ਸਰਹਾਲੀ ਸਾਹਿਬ ਵਾਲੇ ਕਰ ਰਹੇ ਨੇ, ਇੱਕ ਬਾਬਾ ਜਗਤਾਰ ਸਿੰਘ ਜੀ ਤਰਨਤਾਰਨ ਸਾਹਿਬ ਵਾਲੇ। ਸੋ ਹੁਣ ਸੰਗਤ ਨੂੰ ਬੇਨਤੀ ਹੈ ਕਿ ਪਿੰਡ ਪ੍ਰਤੀ ਜ਼ਿੰਮੇਵਾਰੀ ਲਓ। ਤੁਸੀਂ ਪਿੰਡਾਂ ਚੋਂ ਨਿਕਲ ਕੇ ਜਿਹੜੇ ਖਾਸ ਕਰ ਅਜਨਾਲੇ ਤਹਿਸੀਲ ਦੇ, ਰਾਜੇ ਸਾਂਸੀ ਦੇ, ਮਜੀਠੇ ਦੇ ਇਲਾਕੇ ਦੇ, ਅਟਾਰੀ ਦੇ ਪਿੰਡ ਨੇ, ਵਾਰੀ ਸਿਰ ਪਿੰਡਾਂ ਦੇ ਵਿੱਚੋਂ ਟਰਾਲੀਆਂ ਤੇ ਸੰਗਤ ਇੱਥੇ ਸੇਵਾ ਲਈ ਆਵੇ, ਕਿਉਂਕਿ ਚੰਗਾ ਲੱਗਦਾ ਜੇ ਸਾਡੀ ਸੰਗਤ ਵੀ ਨਾਲ ਲੱਗੀ ਹੋਵੇ। ਇਸ ਵੇਲੇ ਨਰੋਲ ਜਿਹੜੀ ਸੰਗਤ ਆ, ਇਹਨਾਂ ਦੇ ਕੋਲ ਜ਼ਿਆਦਾਤਰ ਹਰਿਆਣੇ ਤੋਂ ਆਈ ਹੈ ਔਰ ਵਾਰੀਆਂ ਬੱਧੀਆਂ ਨੇ, ਕੁਝ ਬੱਸਾਂ ਉੱਧਰੋਂ ਚੱਲ ਪੈਂਦੀਆਂ ਨੇ, ਕੋਈ ਚਲੇ ਜਾਂਦੀਆਂ ਨੇ। ਸੋ ਇਹ ਸਾਡੀ ਮਦਦ ਤੇ ਆਏ ਨੇ। ਮੈਂ ਧੰਨਵਾਦ ਕਰਦਾ ਹਰਿਆਣੇ ਦੀ ਪੂਰੀ ਸੰਗਤ ਦਾ, ਮਹਾਂਪੁਰਸ਼ਾਂ ਦਾ, ਜਿਨ੍ਹਾਂ ਨੇ ਇੰਨਾ ਵੱਡਾ ਉਪਰਾਲਾ ਕਰਨ ਲਈ ਇੱਥੇ ਪਹੁੰਚੇ ਨੇ। ਕੰਮ ਤੇ ਵੈਸੇ ਇਹ ਸਰਕਾਰਾਂ ਦੇ ਨੇ, ਪਰ ਚਲੋ ਇਹ ਸਾਡੇ ਪੰਜਾਬੀਆਂ ਦੇ, ਸਿੱਖ ਕੌਮ ਦੇ ਹਿੱਸੇ ਆਇਆ ਵੀ ਅਸੀਂ ਆਪਣੇ ਮਰਮ ਤੇ ਆਪ ਹੀ ਮਿੱਟੀ ਲਾਉਂਦੇ ਆ ਤੇ ਆਪ ਹੀ ਅਸੀਂ ਹੀਲ ਕਰਦੇ ਆ। ਸੋ ਇਹ ਪੁਰਾਤਨ ਹੀ ਆ, ਸਾਨੂੰ ਇਹਦਾ ਕੋਈ ਗਮ ਨਹੀਂਗਾ। ਪਰ ਇੱਕ ਗੱਲ ਹੈ, ਇੱਕ ਚੀਜ਼ ਜਿਹੜੀ ਸਾਡੇ 'ਚ ਦੇਖਣ ਜਿਹੜੀ ਜਜ਼ਬੇ ਦੀ ਗੱਲ ਆ। ਹੁਣ ਦੇਖੋ ਮੁਸ਼ਕਲ ਇੱਥੇ ਬੈਠੇ ਪੰਜਾਬੀਆਂ ਨੂੰ ਆਈ ਆ ਤੇ ਪੂਰੇ ਪੰਜਾਬ ਹਿੰਦੁਸਤਾਨ ਦੇ ਵਿੱਚੋਂ ਪੰਜਾਬੀ ਜਿਹੜੇ ਆ ਮੋਸਟਲੀ ਜਿਹੜੀਆਂ ਸਟੇਟਾਂ ਦੇ ਵਿੱਚੋਂ ਇੱਥੇ ਪਹੁੰਚ ਰਹੇ ਨੇ ਮਦਦ ਲਈ। ਦੂਜੇ ਵੀ ਆ ਰਹੇ ਨੇ, ਮੈਂ ਸਾਰਿਆਂ ਦਾ ਧੰਨਵਾਦ ਕਰਦਾ, ਇਕੱਲੇ ਪੰਜਾਬੀ ਨਹੀਂ, ਦੂਜੀਆਂ ਕਮਿਊਨਿਟੀਆਂ ਵੀ ਆ ਰਹੀਆਂ, ਉਹਨਾਂ ਦਾ ਵੀ ਸ਼ੁਕਰੀਆ। ਸੋ ਇਸ ਵੇਲੇ ਇਹ ਸੰਗਤ ਦੀ ਸੇਵਾ ਜਿਹੜੀਆਂ ਚੱਲ ਰਹੀਆਂ ਨੇ, ਸਾਡੇ ਵੱਧ ਚੜ ਕੇ ਹਿੱਸਾ ਪਾਓ। ਤੇ ਜਿਹੜੀ ਇਹ ਬਾਬਾ ਜਗਤਾਰ ਸਿੰਘ ਵਾਲੇ ਦੀ, ਤਰਨਤਾਰਨ ਸਾਹਿਬ ਵਾਲਿਆਂ ਦੀ ਸੇਵਾ ਆ, ਜੱਟੇ ਪਛੀਏ ਤੋਂ ਚੱਲ ਆਉਂਦੀ ਸੜਕ ਨਿਕਲ ਕੇ, ਉਹਨਾਂ ਦੇ ਵਿੱਚ ਲੋਕਲ ਸੰਗਤ ਨੂੰ ਬੇਨਤੀ ਕਰਦਾ ਕਿ ਜਰੂਰ ਆਪਣਾ ਹਿੱਸਾ ਪਾਓ, ਤਾਂ ਕਿ ਜਿਹੜੇ ਲੋਕਲ ਬੰਦੇ ਵੀ ਲੱਗੇ ਹੋਣ ਤੇ ਹੌਸਲੇ ਚਾਰ ਗੁਣਾ ਵੱਧ ਜਾਂਦੇ, ਦਸ ਗੁਣਾ ਵੱਧ ਜਾਂਦੇ ਆ, ਤੇ ਲੋਕਲ ਬੰਦਾ ਕੋਈ ਦਿਸੇ ਨਾ ਤੇ ਚੰਗਾ ਨਹੀਂ ਲੱਗਦਾ। ਸੋ ਇਹ ਮੇਰੀ ਸਾਰਿਆਂ ਨੂੰ ਬੇਨਤੀ ਆ ਔਰ ਐਨ ਆਰ ਆਈ ਭਰਾਵਾਂ ਨੂੰ ਵੀ ਬੇਨਤੀ ਹੈ ਕਿ ਜਿਹੜੇ ਖਾਸ ਕਰਕੇ ਹਾਂ, ਜਿਹੜੇ ਐਨ ਆਰ I ਭਰਾ ਅਜਨਾਲੇ ਤੇ ਅੰਮ੍ਰਿਤਸਰ ਨਾਲ ਤਾਲੁਕ ਰੱਖਦੇ ਨੇ, ਕੋਈ ਆਪਣਾ ਨੁਮਾਇੰਦਾ ਲਾਓ, ਕੋਈ ਨਾ ਕੋਈ ਸੇਵਾ ਦਾ ਹਿੱਸਾ ਜ਼ਰੂਰ ਇਹਨਾਂ ਸਾਰੀਆਂ ਸੇਵਾ 'ਚ ਪਾ ਕੇ ਜਾਓ। ਔਰ ਟਰਾਲੀਆਂ ਜਿੱਥੇ ਜਿੱਥੇ ਵੀ ਮਿੱਟੀ, ਖਾਲੀ ਮਿੱਟੀ ਸਾਨੂੰ ਤੋੜਿਆਂ ਵਾਲੀ ਨਹੀਂ ਇਹਨਾਂ ਨੂੰ ਚਾਹੀਦੀ। ਤੇ ਮਹਾਂਪੁਰਸ਼ ਜਿਹੜੀ ਇਸ ਵੇਲੇ ਬਾਬਾ ਜਗਤਾਰ ਸਿੰਘ ਜੀ ਦੇ ਬੰਨ੍ਹ ਤੇ ਸੇਵਾ ਹੋ ਰਹੀ ਹੈ, ਉਹ ਓਪਨ ਮਿੱਟੀ ਦੀ ਹੋ ਰਹੀ ਹੈ। ਤੁਸੀਂ ਇੱਥੇ ਓਪਨ ਮਿੱਟੀ ਟਰਾਲੀਆਂ 'ਚ ਲੈ ਕੇ ਆਓ ਔਰ ਮਾਝੇ ਵਾਲੇ ਜਿਹੜੇ ਲੰਗਰ ਲਾਉਣ ਨੂੰ ਮਸ਼ਹੂਰ ਹੈ, ਕੋਈ ਲੰਗਰ ਵੀ ਇੱਥੇ ਆ ਕੇ ਲਾਓ, ਤੁਹਾਡਾ ਫਰਜ਼ ਬਣਦਾ ਹੈ। ਸੋ ਅਸੀਂ ਜਿੰਨੇ ਜੋਗੇ ਆ, ਸਾਡੀ ਜਿੱਥੇ ਜਿੱਥੇ ਜੋ ਜੋ ਇਹਨਾਂ ਮੈਨੂੰ ਗੱਲਾਂ ਦੱਸੀਆਂ ਨੇ, ਮੈਂ ਉਹ ਨੋਟ ਵੀ ਕਰਾ ਲਈਆਂ ਨੇ, ਅਸੀਂ ਛੇਤੀ ਉਹਨਾਂ ਨੂੰ ਪੂਰੀ ਕਰਨ ਦੀ ਕੋਸ਼ਿਸ਼ ਵੀ ਕਰਾਂਗੇ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ, ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, hi-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor G S Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, doctor K K Mahajan laparoscopy surgery ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.